ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਆਪਾਂ ਦਸ਼ਮੇਸ਼ ਪਿਤਾ ਜੀ ਦਾ ਸ਼ਹੀਦੀ ਪੰਦਰਵਾੜਾ ਸਾਂਝਾ ਕਰਦੇ ਹਾਂ, ਛੇ ਪੋਹ ਤੋਂ ਇਹ ਇਤਿਹਾਸ, ਜਦੋਂ ਮਹਾਰਾਜ ਆਨੰਦਪੁਰ ਦਾ ਕਿਲਾ ਛੱਡਦੇ ਨੇ, ਉਦੋਂ ਥੋੜਾ ਜਿਹਾ ਪਹਿਲਾਂ ਆਪਾਂ ਬੇਨਤੀ ਕਰਕੇ ਫਿਰ ਆਪਾਂ ਅੱਗੇ ਸਾਂਝ ਪਾਉਣੇ ਆ। ਗੁਰੂ ਪਿਆਰਿਓ, ਆਨੰਦਪੁਰ ਦੀਆਂ ਜੰਗਾਂ, ਆਨੰਦਪੁਰ ਦੀਆਂ ਜੰਗਾਂ ਤੋਂ ਬਾਅਦ ਆਨੰਦਪੁਰ ਦਾ ਘੇਰਾ ਘੇਰਾ ਪਾ ਲਿਆ ਉਹਨਾਂ ਨੇ, ਮੁਗਲਾਂ ਨੇ ਤੇ ਪਹਾੜੀ ਫੌਜਾਂ ਨੇ ਰਲ ਕੇ ਆਨੰਦਪੁਰ ਦਾ ਘੇਰਾ ਪਾਇਆ। ਜੇ ਬਾਕੀ ਜਿਵੇਂ ਪਰਮੇਸ਼ਰ ਨੂੰ ਭਾਉਂਦਾ ਆ, ਹੋਣਾ ਉਵੇਂ ਹੀ ਹੈ, ਪਰ ਜੇ ਆਪਾਂ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਇਹ ਗੱਲ ਸਾਡੇ ਸਾਹਮਣੇ ਆਉਂਦੀ ਹੈ, ਸਿੱਖਾਂ ਦੀ ਧੰਨ ਕਮਾਈ ਹੈ, ਇਹ ਨਹੀਂ ਕਹਿੰਦੇ ਆਪਾਂ, ਉਹਨਾਂ ਸਿੱਖਾਂ ਦੀ ਧੰਨ ਕਮਾਈ ਹੈ ਜਿਹੜੇ ਮਹਾਰਾਜ ਦੇ ਨਾਲ ਨੇ, ਜਿਨ੍ਹਾਂ ਨੇ ਆਪਣਾ ਘਰ-ਬਾਰ ਛੱਡਿਆ, ਪਰਿਵਾਰ ਛੱਡਿਆ, ਸਤਿਗੁਰਾਂ ਦੇ ਲਈ ਆਪਣਾ ਆਪਾ ਵਾਰਦੇ ਨੇ, ਕੁਰਬਾਨ ਕਰਦੇ ਨੇ, ਧੰਨ ਨੇ ਉਹ। ਪਰ ਜੇ ਕਿਤੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਮੰਨਿਆ ਹੁੰਦਾ, ਇਤਿਹਾਸ ਕੁਝ ਹੋਰ ਹੋਣਾ ਸੀ। ਕਿਉਂਕਿ ਜਦੋਂ ਆਨੰਦਪੁਰ ਦੀਆਂ ਜੰਗਾਂ ਤੋਂ ਬਾਅਦ ਇਹ ਮਹਾਰਾਜ ਨੂੰ ਜਿੱਤ ਨਾ ਸਕੇ ਪਹਾੜੀਏ ਤੇ ਤੁਰਕ, ਮੁਗਲ ਸੈਨਾ ਤੇ ਪਹਾੜੀਏ ਰਲ ਕੇ, ਤਾਂ ਫਿਰ ਇਹਨਾਂ ਨੇ ਘੇਰਾ ਘੱਤ ਲਿਆ ਸੀ ਆਨੰਦਪੁਰ ਦਾ। ਆਨੰਦਪੁਰ ਨੂੰ ਚਾਰੇ ਪਾਸਿਆਂ ਤੋਂ ਬਾਕੀ ਦੁਨੀਆ ਦੇ ਨਾਲੋਂ, ਬਾਕੀ ਪੰਜਾਬ ਦੇ ਨਾਲੋਂ, ਬਾਕੀ ਸੰਸਾਰ ਦੇ ਨਾਲੋਂ ਤੋੜ ਦਿੱਤਾ ਗਿਆ ਸੀ, ਵੱਖਰਾ ਕਰ ਦਿੱਤਾ ਗਿਆ ਸੀ। ਆਨੰਦਪੁਰ ਦੀ ਰਸਦ ਬੰਦ ਕਰ ਦਿੱਤੀ ਸੀ। ਆਨੰਦਪੁਰ ਸਾਹਿਬ ਨੂੰ ਜਾਣ ਵਾਲੇ ਨਾਲੇ ਦਾ ਪਾਣੀ ਬੰਦ ਕਰ ਦਿੱਤਾ ਸੀ। ਮਤਲਬ ਬਾਹਰੋਂ ਕੁਝ ਵੀ ਆਨੰਦਪੁਰ ਸਾਹਿਬ ਦੇ ਅੰਦਰ ਨਹੀਂ ਜਾ ਸਕਦਾ, ਐਸਾ ਮਾਹੌਲ ਬਣ ਚੁੱਕਾ ਸੀ। ਗੁਰੂ ਪਿਆਰਿਓ, ਘੇਰਾ ਵੀ ਕੋਈ ਇੱਕ ਦੋ ਦਿਨਾਂ ਦਾ ਨਹੀਂ ਜਾਂ ਇੱਕ ਦੋ ਮਹੀਨਿਆਂ ਦਾ ਨਹੀਂ, ਲਗਭਗ ਛੇ ਸੱਤ ਮਹੀਨਿਆਂ ਦਾ ਘੇਰਾ ਸੀ।
ਇਸ ਲਈ ਕਸਮਾਂ ਕਿਉਂ ਚੁੱਕੀਆਂ? ਕਿਉਂਕਿ ਉਹ ਵੀ ਬਹੁਤ ਦੁਖੀ ਹੋ ਚੁੱਕੇ ਸੀ। ਜਿੰਨੀ ਸੈਨਾ ਸੀ ਨਾ, ਤੁਰਕਾਂ ਤੇ ਪਹਾੜੀਆਂ ਦੀ ਸੈਨਾ ਸੀ ਜਿਹੜੀ, ਉਸ ਵਿੱਚ ਵੀ ਬਦਅਮਨੀ ਫੈਲ ਚੁੱਕੀ ਸੀ, ਬਿਮਾਰੀਆਂ ਫੈਲ ਚੁੱਕੀਆਂ ਸੀ। ਠੰਡ ਦਾ ਮੌਸਮ ਆ ਗਿਆ, ਗਰਮੀ ਦਾ ਘੇਰਾ ਸ਼ੁਰੂ ਕੀਤਾ, ਠੰਡ ਆ ਗਈ। ਇਸ ਲਈ ਉਹ ਨਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਕੜ ਸਕੇ ਜਿਹੜੇ ਦਾਅਵੇ ਕਰਕੇ ਆਏ ਸੀ, ਨਾ ਤਾਂ ਹੁਣ ਉਹ ਪਿੱਛੇ ਮੁੜਨ ਜੋਗਰੇ ਨੇ, ਤੇ ਨਾ ਹੀ ਅੱਗੇ ਲੜਾਈਆਂ ਕਰਕੇ ਵੀ ਨਹੀਂ ਮਹਾਰਾਜ ਦੇ ਮਹਾਰਾਜ ਨੂੰ ਫਤਿਹ ਕੀਤਾ ਜਾ ਸਕਦਾ, ਜਿੱਤਿਆ ਜਾ ਸਕਦਾ। ਘੇਰਾ ਤਾਂ ਲਾਇਆ ਸੀ ਵੀ ਚਲੋ ਆਪਾਂ ਜਿਹੜਾ ਆ ਉਹ ਜਦੋਂ ਇਹਨਾਂ ਨੂੰ ਭੁੱਖੇ ਪਿਆਸੇ ਹੋਣਗੇ ਤੇ ਆਪਣੇ ਆਪ ਹੀ ਹਥਿਆਰ ਸੁੱਟ ਦੇਣਗੇ, ਆਪਣਾ ਆਪਾ ਸਾਡੇ ਅੱਗੇ ਸਮਰਪਿਤ ਸਮਰਪਣ ਕਰ ਦੇਣਗੇ। ਪਰ ਜਦੋਂ ਉਹਨਾਂ ਦੀ ਉਹ ਵੀ ਇੱਛਾ ਪੂਰੀ ਨਾ ਹੋਈ ਤਾਂ ਫੇਰ ਗੁਰੂ ਪਿਆਰਿਓ ਇਹਨਾਂ ਨੇ ਕਸਮਾਂ ਖਾਣੀਆਂ ਸ਼ੁਰੂ ਕੀਤੀਆਂ। ਗਊ ਦੀਆਂ ਕਸਮਾਂ, ਕੁਰਾਨ ਦੀਆਂ ਝੂਠੀਆਂ ਕਸਮਾਂ ਖਾਧੀਆਂ। ਮਹਾਰਾਜ ਨੂੰ ਇਹਨਾਂ ਦੀ ਨੀਤੀ ਦਾ ਪਤਾ ਸੀ, ਮਹਾਰਾਜ ਵਿਸ਼ਵਾਸ ਨਹੀਂ ਸੀ ਕਰਦੇ ਇਹਨਾਂ ਤੇ। ਪਰ ਜਦੋਂ ਵੀ ਇਹ ਸਹੁੰ ਚੁੱਕਦੇ ਨੇ, ਕਸਮ ਖਾਂਦੇ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਤਾਂ ਵਿਸ਼ਵਾਸ ਨਹੀਂ ਕਰਦੇ, ਪਰ ਸਿੱਖ ਬੇਨਤੀਆਂ ਕਰਦੇ ਨੇ, ਆਨੰਦਪੁਰ ਦੇ ਵਾਸੀ ਬੇਨਤੀਆਂ ਕਰਦੇ ਨੇ, ਮਹਾਰਾਜ ਹੁਣ ਤਾਂ ਸਹੁੰਆਂ ਖਾ ਰਹੇ ਨੇ, ਕਸਮਾਂ ਖਾ ਰਹੇ ਨੇ, ਕਹਿੰਦੇ ਕੁਝ ਨਹੀਂ ਵਿਗਾੜਾਂਗੇ, ਤੁਸੀਂ ਬਸ ਆਨੰਦਪੁਰ ਛੱਡ ਕੇ ਚਲੇ ਜਾਓ, ਅਸੀਂ ਇੰਨਾ ਜਵਾਬ ਦੇਣ ਜੋਗਰਾ ਹੋ ਜਾਂਗੇ ਸਰਕਾਰੇ ਦਰਬਾਰੇ ਵੀ ਅਸੀਂ ਆਨੰਦਪੁਰ ਤੇ ਕਬਜ਼ਾ ਕਰ ਲਿਆ, ਜਿੱਤ ਲਿਆ ਆਨੰਦਪੁਰ ਨੂੰ, ਤੁਹਾਡਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਕੀਤਾ ਜਾਵੇਗਾ। ਮਹਾਰਾਜ ਨੂੰ ਵਿਸ਼ਵਾਸ ਫਿਰ ਵੀ ਨਹੀਂ ਹੈ, ਕਿਉਂਕਿ ਮਹਾਰਾਜ ਸਭ ਜਾਣਦੇ ਨੇ ਇਹਨਾਂ ਦੀ ਖੋਟੀ ਨੀਅਤ। ਇੱਕ ਦੋ ਵਾਰੀ ਤਾਂ ਮਹਾਰਾਜ ਨੇ ਇਹ ਸਾਰਾ ਕੁਝ ਵਿਖਾਇਆ ਵੀ, ਜੋ ਇਹਨਾਂ ਦਾ ਪਖੰਡ ਸੀ ਉਹ ਪ੍ਰਗਟ ਵੀ ਕੀਤਾ। ਗੁਰੂ ਪਿਆਰਿਓ, ਜਦੋਂ ਵਾਰ-ਵਾਰ ਆਨੰਦਪੁਰ ਦੇ ਵਾਸੀਆਂ ਤੇ ਸਿੱਖਾਂ ਨੇ ਬੇਨਤੀਆਂ ਕੀਤੀਆਂ ਤੇ ਮਹਾਰਾਜ ਨੇ ਇੱਕ ਰਾਤ ਨੂੰ ਜਿੰਨਾ ਕੂੜਾ ਕਰਕਟ ਸੀ ਗੱਡਿਆਂ ਤੇ ਲੱਦ ਕੇ ਰਾਤ ਨੂੰ ਕਿਲੇ ਦੇ ਵਿੱਚੋਂ ਕੱਢਿਆ, ਉੱਪਰ ਉਹਨੂੰ ਢੱਕ ਕੇ। ਇਹਨਾਂ ਸੋਚਿਆ, ਪਹਾੜੀਆਂ ਨੇ, ਮੁਗਲਾਂ ਨੇ, ਤੁਰਕਾਂ ਨੇ ਸੋਚਿਆ ਸ਼ਾਇਦ ਕੋਈ ਖਜ਼ਾਨਾ ਜਾ ਰਿਹਾ ਮਹਾਰਾਜ ਦਾ।
ਇਸ ਲਈ ਇਹਨਾਂ ਨੇ ਉਹ ਜਿਹੜੇ ਗੱਡੇ ਕਿਲੇ ਚੋਂ ਕੱਢੇ ਸੀ, ਉਹਨਾਂ ਗੱਡਿਆਂ ਤੇ ਹਮਲਾ ਕਰ ਦਿੱਤਾ। ਉਹ ਤਾਂ ਮਹਾਰਾਜ ਨੇ ਇਹਨਾਂ ਨੂੰ, ਸਿੱਖਾਂ ਨੂੰ, ਆਨੰਦਪੁਰ ਦੇ ਵਾਸੀਆਂ ਨੂੰ ਇਹ ਗੱਲ ਵਿਖਾਉਣੀ ਸੀ ਵੀ ਆਹ ਵੇਖੋ ਇਹਨਾਂ ਦਾ ਕਪਟ ਹੈ। ਪਰ ਜਦੋਂ ਉਹਨਾਂ ਤੇ ਹਮਲਾ ਕੀਤਾ ਗੱਡਿਆਂ ਤੇ, ਤੇ ਗੱਡਿਆਂ ਚੋਂ ਕੀ ਨਿਕਲਣਾ ਸੀ? ਹੱਡੀਆਂ ਮਰੇ ਜਾਨਵਰਾਂ ਦੀਆਂ, ਪਾਟੇ ਪੁਰਾਣੇ ਕੱਪੜੇ, ਜੁੱਤੀਆਂ, ਕੂੜਾ ਕਰਕਟ ਉਹ ਮਿਲਿਆ। ਇਹਨਾਂ ਨੂੰ ਮੂੰਹ ਦੀ ਖਾਣੀ ਪਈ ਵੀ ਅਸੀਂ ਆਪਣਾ ਅਮਾਨ ਵੀ ਗਵਾ ਲਿਆ, ਹੱਥ ਵੀ ਕੁਝ ਨਹੀਂ ਆਇਆ। ਫਿਰ ਕੁਝ ਦਿਨ ਲੰਘੇ, ਫਿਰ ਸਹੁੰਆਂ ਖਾਣ ਲੱਗੇ, ਕਸਮਾਂ ਖਾਣ ਲੱਗੇ ਝੂਠੀਆਂ। ਮਹਾਰਾਜ ਕਹਿੰਦੇ ਇਹਨਾਂ ਤੇ ਵਿਸ਼ਵਾਸ ਨਾ ਕਰੋ, ਬਸ ਕੁਝ ਦਿਨਾਂ ਦੀ ਗੱਲ ਹੈ, ਤੁਹਾਡੀ ਵੱਡੀ ਕਮਾਈ ਹੈ, ਤੁਸੀਂ ਇੰਨਾ ਸਮਾਂ ਭੁੱਖਣ ਭਾਣੇ ਰਹਿ ਕੇ ਬਤੀਤ ਕੀਤਾ ਆ। ਉਹਨਾਂ ਸਮਿਆਂ ਦੇ ਦੌਰਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਰੁੱਖਾਂ ਦੇ ਛਿੱਲੜ ਵੀ ਖਾਦੇ, ਪੱਤੇ ਵੀ ਖਾਦੇ, ਬਹੁਤ ਕੁਝ ਖਾਧਾ ਗਿਆ ਪੇਟ ਦੀ ਭੁੱਖ ਮਿਟਾਉਣ ਦੇ ਲਈ। ਮਹਾਰਾਜ ਕਹਿੰਦੇ ਵੱਡੀ ਕਮਾਈ ਹੈ ਤੁਹਾਡੀ, ਪਰ ਕੁਝ ਦਿਨ ਠਹਿਰੋ, ਕੁਝ ਦਿਨਾਂ ਦੀ ਬਾਤ ਹੀ ਹੈ, ਇਹ ਫੌਜਾਂ ਨੇ ਮੁੜ ਜਾਣਾ ਪਿੱਛੇ, ਕਿਉਂਕਿ ਫੌਜਾਂ ਦੇ ਵੀ ਨੱਕ ਵਿੱਚ ਦਮ ਆ ਗਿਆ, ਉਹਨਾਂ ਦੀ ਵੀ ਰਸਦ ਬਸਤ ਮੁੱਕ ਗਈ ਹੈ, ਕਰੋੜਾਂ ਦਾ ਖਰਚਾ ਆ ਉਹਨਾਂ ਦਾ ਹਰ ਰੋਜ਼ ਦਾ, ਬਿਮਾਰੀ ਫੈਲ ਚੁੱਕੀ ਹੈ, ਉਹਨਾਂ ਦੇ ਨੱਕ 'ਚ ਹੁਣ ਦਮ ਆਇਆ ਪਿਆ ਆ, ਬਸ ਉਹ ਮੁੜਨ ਵਾਲੀਆਂ ਹੀ ਨੇ। ਪਰ ਜਦੋਂ ਨਾ ਮੰਨੇ, ਫਿਰ ਅੱਜ ਦੀ ਰਾਤ ਹੈ ਜਦੋਂ ਮਹਾਰਾਜ ਅਨੰਦਪੁਰ ਛੱਡਦੇ ਨੇ। ਛੇ ਪੋਹ ਦੀ ਰਾਤ ਨੂੰ ਛੱਡਿਆ ਅਨੰਦਪੁਰ। ਗੁਰੂ ਪਿਆਰਿਓ, ਅਨੰਦਪੁਰ ਨੂੰ ਜਦੋਂ ਛੱਡਦੇ ਨੇ ਮਹਾਰਾਜ ਜੀ, ਪਹਿਲਾਂ ਜਦੋਂ ਕਿਲੇ ਚੋਂ ਚੱਲਦਾ ਹੈ, ਸਾਰਾ ਪਰਿਵਾਰ ਇਕੱਠਾ ਆ, ਜਿੰਨੇ ਸੂਰਬੀਰ ਨੇ ਮਹਾਰਾਜ ਦੇ ਨਾਲ, ਕਿਉਂਕਿ ਚਾਲੀ ਦੇ ਕਰੀਬ ਤਾਂ ਚਮਕੌਰ ਪਹੁੰਚੇ ਸੀ ਸਿੰਘ। ਗੁਰੂ ਗੋਬਿੰਦ ਸਿੰਘ ਮਹਾਰਾਜ, ਦੋ ਵੱਡੇ ਸੁਪੁੱਤਰ, ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਤੇ ਚਾਲੀ ਦੇ ਕਰੀਬ ਸਿੰਘ ਨੇ। ਪਰ ਅਨੰਦਪੁਰ ਛੱਡਣ ਵੇਲੇ ਚਾਲੀ ਨਹੀਂ ਹਨ। ਅਨੰਦਪੁਰ ਛੱਡਣ ਲੱਗੇ ਤਾਂ ਸੈਂਕੜਿਆਂ ਦੇ ਵਿੱਚ ਗਿਣਤੀ ਹੈ ਸਿੰਘਾਂ ਦੀ, ਕਿਉਂਕਿ ਅਜੇ ਰਸਤੇ ਵਿੱਚ ਬਹੁਤ ਸਿੰਘ ਸ਼ਹੀਦ ਹੋਣੇ ਨੇ, ਮੁੱਠ ਭੇੜਾਂ ਹੋਣੀਆਂ ਨੇ, ਲੜਾਈਆਂ ਹੋਣੀਆਂ ਨੇ ਅਨੰਦਪੁਰ ਤੋਂ ਚਮਕੌਰ ਪਹੁੰਚਦਿਆਂ ਪਹੁੰਚਦਿਆਂ।
ਇਸ ਲਈ ਜਦੋਂ ਅਨੰਦਪੁਰ ਸਾਹਿਬ ਛੱਡਿਆ ਮਹਾਰਾਜ ਨੇ, ਤੇ ਨਾਲ ਸਿੰਘ ਮਹਾਰਾਜ, ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਵੱਡੇ ਛੋਟੇ ਸਾਹਿਬਜ਼ਾਦੇ, ਦੋ ਮਾਤਾਵਾਂ, ਕਿਉਂਕਿ ਤਿੰਨ ਮਹਿਲ ਨੇ ਗੁਰੂ ਕੇ। ਮਾਤਾ ਜੀਤੋ ਜੀ ਲਾਹੌਰ ਦੇ ਰਹਿਣ ਵਾਲੇ ਨੇ, ਸਪਿੱਖੀ ਖੱਤਰੀ ਨੇ, ਪਿਤਾ ਦਾ ਨਾਮ ਹੈ ਹਰਜਸ। ਦੂਜੇ ਨੰਬਰ ਤੇ ਮਾਤਾ ਸੁੰਦਰ ਕੌਰ, ਉਹਨਾਂ ਦੇ ਪਿਤਾ ਦਾ ਨਾਮ ਹੈ ਰਾਮ ਸ਼ਰਨ, ਕਮਰਾਵ ਖੱਤਰੀ ਨੇ, ਬੈਜਵਾੜਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤੀਜੇ ਮਹਿਲ ਨੇ ਮਾਤਾ ਸਾਹਿਬ ਦੇਵਾਂ, ਮਾਤਾ ਸਾਹਿਬ ਕੌਰ, ਪਿਤਾ ਦਾ ਨਾਮ ਰਾਮੂ ਜੀ, ਰਿਖਰਾਵ ਖੱਤਰੀ, ਰੋਹਤਾਸ ਦੇ ਰਹਿਣ ਵਾਲੇ। ਮੈਂ ਤਾਂ ਬੇਨਤੀ ਕੀਤੀ ਹੈ ਤਿੰਨਾਂ ਮਾਤਾਵਾਂ ਦਾ ਜ਼ਿਕਰ ਕਿ ਤਿੰਨਾਂ ਮਾਤਾਵਾਂ ਦੇ ਮਾਂ-ਬਾਪ ਵੱਖਰੇ ਵੱਖਰੇ ਨੇ, ਪੇਕਾ ਪਰਿਵਾਰ ਵੱਖਰਾ ਵੱਖਰਾ ਆ, ਤੇ ਇੱਥੋਂ ਤੱਕ ਗੋਤ ਵੀ ਵੱਖਰਾ ਵੱਖਰਾ ਆ। ਇੱਥੋਂ ਤੱਕ ਸਾਹਿਬਜ਼ਾਦਿਆਂ ਨੂੰ ਜਨਮ ਦੇਣ ਵਾਲੀਆਂ ਦੋ ਮਾਤਾਵਾਂ ਨੇ। ਜਿਹੜਾ ਮਾਤਾ ਜੀਤੋ ਜੀ ਦਾ ਰਿਸ਼ਤਾ ਹੋਇਆ ਸੀ ਨਾ ਸਤਿਗੁਰਾਂ ਦੇ ਨਾਲ ਸੋਲਾਂ ਸੌ ਤਿਹੱਤਰ ਦੇ ਵਿੱਚ, ਉਦੋਂ ਗੁਰੂ ਤੇਗ ਬਹਾਦਰ ਸਾਹਿਬ ਸਰੀਰ ਵਿੱਚ ਨੇ ਜਦੋਂ ਰਿਸ਼ਤਾ ਹੋਇਆ ਸੀ, ਕਿਉਂਕਿ ਸੋਲਾਂ ਸੌ ਪਝੱਤਰ ਦੀ ਸ਼ਹੀਦੀ ਹੈ ਮਹਾਰਾਜ ਦੀ, ਤੇ ਰਿਸ਼ਤਾ ਹੋ ਗਿਆ ਸੀ ਸੋਲਾਂ ਸੌ ਤਿਹੱਤਰ ਦੇ ਵਿੱਚ, ਦੋ ਸਾਲ ਪਹਿਲਾਂ ਵਿਆਹ ਹੋਇਆ ਸੀ। ਮਾਤਾ ਜੀਤੋ ਜੀ ਦੀ ਗੱਲ ਆਪਾਂ ਕਰ ਰਹੇ ਹਾਂ। ਮਾਤਾ ਜੀਤੋ ਜੀ ਦੇ ਨਾਲ ਵਿਆਹ ਹੋਇਆ ਸੀ ਸੋਲਾਂ ਸੌ ਅੱਸੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ, ਗੁਰੂ ਕਾ ਲਾਹੌਰ ਵਸਾ ਕੇ, ਕਿਉਂਕਿ ਲਾਹੌਰ ਦੇ ਰਹਿਣ ਵਾਲੇ ਸੀ ਮਾਤਾ ਜੀਤੋ ਜੀ, ਬਰਾਤ ਲਾਹੌਰ ਜਾਣੀ ਸੀ, ਇਸ ਲਈ ਉਹਨਾਂ ਨੇ ਬੇਨਤੀ ਕੀਤੀ ਵੀ ਲਾਹੌਰ ਬਰਾਤ ਲੈ ਕੇ ਆਓ, ਤੇ ਮਹਾਰਾਜ ਨੇ ਕਿਹਾ ਵੀ ਲਾਹੌਰ ਤਾਂ ਅਸੀਂ ਨਹੀਂ ਆ ਸਕਦੇ, ਅਸੀਂ ਇੱਥੇ ਹੀ ਗੁਰੂ ਕਾ ਲਾਹੌਰ ਵਸਾਵਾਂਗੇ। ਫਿਰ ਗੁਰੂ ਕਾ ਲਾਹੌਰ ਆਨੰਦਪੁਰ ਦੇ ਨੇੜੇ ਹੀ ਵਸਾਇਆ ਸੀ ਉੱਥੇ। ਮਾਤਾ ਜੀਤੋ ਜੀ ਇਹਨਾਂ ਸਾਕਿਆਂ ਤੋਂ ਪਹਿਲਾਂ ਹੀ ਸੱਚਖੰਡ ਪਿਆਨਾ ਕਰ ਗਏ ਸੀ ਸਤਾਰਾਂ ਸੌ ਈਸਵੀ ਦੇ ਵਿੱਚ। ਸੋਲਾਂ ਸੌ ਨੜਿਨਵੇਂ ਚ ਮਹਾਰਾਜ ਨੇ ਖਾਲਸਾ ਪੰਥ ਸਾਜਿਆ, ਸਤਾਰਾਂ ਸੌ ਈਸਵੀ ਦੇ ਵਿੱਚ ਮਾਤਾ ਜੀਤੋ ਜੀ ਸੱਚਖੰਡ ਪਿਆਨਾ ਕਰ ਚੁੱਕੇ ਨੇ। ਮਾਤਾ ਜੀਤੋ ਜੀ ਦੀ ਕੁੱਖ ਤੋਂ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ ਆ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਜਿਹੜੀ ਦੂਸਰੀ ਮਾਂ ਆ ਮਾਤਾ ਸੁੰਦਰ ਕੌਰ ਜੀ, ਉਹਨਾਂ ਦੀ ਕੁੱਖ ਤੋਂ ਜਨਮ ਹੁੰਦਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ। ਮਤਲਬ ਮਾਤਾ ਸੁੰਦਰ ਕੌਰ ਜੀ ਨੇ ਇੱਕ ਸਾਹਿਬਜ਼ਾਦੇ ਨੂੰ ਜਨਮ ਦਿੱਤਾ, ਸਾਹਿਬਜ਼ਾਦਾ ਅਜੀਤ ਸਿੰਘ ਨੂੰ, ਸੋਲਾਂ ਸੌ ਛਿਆਸੀ ਦੇ ਵਿੱਚ ਭੰਗਾਣੀ ਦਾ ਯੁੱਧ ਜਿੱਤਿਆ ਸੀ ਉਦੋਂ। ਪਾਉਂਟਾ ਸਾਹਿਬ ਦਾ ਜਨਮ ਹੈ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ।
ਤੇ ਜੰਗ ਜਿੱਤ ਕੇ ਆਏ ਭੰਗਾਣੀ ਦਾ ਤੇ ਸਾਹਿਬਜ਼ਾਦਾ ਜੀ ਦਾ ਆਗਮਨ ਹੋਇਆ ਤੇ ਨਾਮ ਤਾਂ ਰੱਖਿਆ ਸੀ ਅਜੀਤ ਸਿੰਘ। ਦੂਸਰੇ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਜਨਮ ਹੈ ਸੋਲਾਂ ਸੌ ਨੱਬੇ ਦਾ। ਤੀਸਰੇ ਸਾਹਿਬਜ਼ਾਦਾ ਦਾ ਸੋਲਾਂ ਸੌ ਇੱਕ ਛਿਆਨਵੇਂ ਦਾ ਤੇ ਇੱਕ ਅਠਾਨਵੇਂ ਦਾ। ਇਦਾਂ ਇਹ ਡੇਟਾ ਨੇ ਗੁਰੂ ਪਿਆਰਿਓ। ਇਸ ਲਈ ਤਾਂ ਆ ਉਹ ਦੋ ਮਾਤਾਵਾਂ ਨਾਲ ਨੇ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਦੇਵਾਂ ਜੀ, ਕਿਉਂਕਿ ਮਾਤਾ ਜੀਤੋ ਜੀ ਇਹ ਸਾਕੇ ਤੋਂ ਪਹਿਲਾਂ ਹੀ ਸੱਚਖੰਡ ਪਿਆਨਾ ਕਰ ਗਏ ਨੇ। ਇਹ ਸਾਕਾ ਵਾਪਰਦਾ ਸਤਾਰਾਂ ਸੌ ਚਾਰ ਦੇ ਵਿੱਚ, ਮਾਤਾ ਜੀ ਸਤਾਰਾਂ ਸੌ ਈਸਵੀ ਦੇ ਵਿੱਚ ਹੀ ਸੱਚਖੰਡ ਪਿਆਨਾ ਕਰ ਗਏ ਮਾਤਾ ਜੀਤੋ ਜੀ। ਜਦੋਂ ਮਹਾਰਾਜ ਨੇ ਆਨੰਦਪੁਰ ਛੱਡਿਆ, ਆਨੰਦਪੁਰ ਛੱਡਣ ਵੇਲੇ ਮਾਤਾ ਗੁਜਰ ਕੌਰ ਨਾਲ ਹੈ, ਚਾਰੇ ਸਾਹਿਬਜ਼ਾਦੇ ਨਾਲ ਨੇ, ਸਿੰਘ ਨਾਲ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਰਾ ਪਰਿਵਾਰ ਨਾਲ ਹੈ, ਚੋਣਵੇਂ ਸੂਰਬੀਰ ਯੋਧੇ ਨਾਲ ਨੇ ਮਹਾਰਾਜ। ਹੁਣ ਜਦੋਂ ਆਨੰਦਪੁਰ ਛੱਡਿਆ ਨਾ ਜੀ, ਜਿਹੜੀਆਂ ਇਹਨਾਂ ਨੇ ਕਸਮਾਂ ਝੂਠੀਆਂ ਖਾਧੀਆਂ ਸੀ, ਸਤਿਗੁਰਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ, ਉਹ ਤਾਂ ਪਹਿਲਾਂ ਹੀ ਕਹਿ ਰਹੇ ਸੀ ਸ਼ਹੀਦੀਆਂ ਹੋਣਗੀਆਂ, ਜੇ ਤੁਸੀਂ ਸਾਡਾ ਬਚਨ ਨਹੀਂ ਨਾ ਮੰਨਦੇ ਸ਼ਹੀਦੀਆਂ ਹੋਣਗੀਆਂ, ਸਾਡਾ ਬਚਨ ਮੰਨੋ, ਆਨੰਦਪੁਰ ਨਾ ਛੱਡੀਏ, ਇਹਨਾਂ ਫੌਜਾਂ ਨੇ ਮੁੜ ਜਾਣਾ ਆ, ਕੁਝ ਦਿਨਾਂ ਦੀ ਬਾਤ ਹੀ ਹੈ। ਪਰ ਜਦੋਂ ਨਹੀਂ ਮੰਨੇ, ਕਹਿੰਦੇ ਠੀਕ ਹੈ ਭਾਈ ਚਲੋ। ਫਿਰ ਉਵੇਂ ਹੀ ਹੋਇਆ, ਕਿਉਂਕਿ ਸਤਿਗੁਰੂ ਨੂੰ ਪਤਾ ਸੀ ਜੋ ਕੁਝ ਹੋਣਾ ਵਾਪਰਨਾ। ਗੁਰੂ ਪਿਆਰਿਓ, ਉਦੋਂ ਹੀ ਇਹਨਾਂ ਨੇ ਹਮਲਾ ਕਰ ਦਿੱਤਾ ਜੀ, ਪਹਿਲਾ ਹਮਲਾ ਆਨੰਦਪੁਰ ਛੱਡ ਦਿਆ। ਸਰਸਾ ਤੇ ਪਹੁੰਚਦੇ ਨੇ ਮਹਾਰਾਜ ਸੱਤ ਪੋਹ ਅੰਮ੍ਰਿਤ ਵੇਲੇ। ਇਹ ਧਿਆਨ ਦੇਣ ਯੋਗ ਬਾਤ ਹੈ। ਛੇ ਪੋਹ ਨੂੰ ਆਨੰਦਪੁਰ ਛੱਡਿਆ, ਸੱਤ ਪੋਹ ਨੂੰ ਸਰਸਾ ਦੇ ਕਿਨਾਰੇ ਪਹੁੰਚਦੇ ਨੇ ਮਹਾਰਾਜ, ਕਿਉਂਕਿ ਇਹ ਨਾ ਛੇ ਪੋਹ ਦੀ ਰਾਤ ਤੇ ਸੱਤ ਪੋਹ ਦੀ ਸਵੇਰ ਦੇ ਵਿੱਚ ਘੰਟਿਆਂ ਦਾ ਹੀ ਫਰਕ ਹੁੰਦਾ ਹੈ। ਬਾਰਾਂ ਵਜੇ ਤੱਕ ਛੇ ਪੋਹ ਹੈ। ਜਦੋਂ ਮਹਾਰਾਜ ਆਨੰਦਪੁਰ ਛੱਡਦੇ ਨੇ ਅੱਧੀ ਰਾਤ ਨੂੰ, ਉਦੋਂ ਛੇ ਪੋਹ ਹੈ। ਤੇ ਜਦੋਂ ਮਹਾਰਾਜ ਸਰਸਾ ਪਹੁੰਚਦੇ ਨੇ, ਸਰਸੇ ਦੇ ਸਰਸਾ ਨੰਗਲ ਪਿੰਡ ਹੈ ਜਿੱਥੇ ਜਿੱਥੋਂ ਦੀ ਮਹਾਰਾਜ ਨੇ ਸਰਸਾ ਪਾਰ ਕੀਤੀ ਹੈ, ਉੱਥੇ ਪਹੁੰਚਦੇ ਨੇ, ਉਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੋ ਜਾਂਦਾ ਆ, ਸੱਤ ਪੋਹ ਦਾ ਚੜਾਓ ਹੋ ਜਾਂਦਾ ਆ, ਸੱਤ ਪੋਹ ਚੜ੍ਹ ਪੈਂਦਾ ਆ।
ਇਦੂੰ ਪਹਿਲਾਂ ਸਰਸਾ ਨੰਗਲ ਪਿੰਡ ਸਰਸਾ ਦੇ ਕਿਨਾਰੇ ਪਹੁੰਚਣ ਤੋਂ ਪਹਿਲਾਂ ਸਿੰਘ ਸ਼ਹੀਦੀਆਂ ਪਾਉਂਦੇ ਨੇ, ਮੁੱਠ ਭੇੜ ਹੁੰਦੀ ਹੈ, ਕਿਉਂਕਿ ਜਦੋਂ ਹਮਲਾ ਕਰਦੇ ਨੇ ਉਸ ਹਮਲੇ ਨੂੰ ਰੋਕਿਆ ਜਾਂਦਾ ਹੈ ਸਿੰਘਾਂ ਦੁਆਰਾ। ਭਾਈ ਉਦੈ ਸਿੰਘ ਸ਼ਹੀਦ ਹੋ ਜਾਂਦੇ ਨੇ। ਭਾਈ ਉਦੈ ਸਿੰਘ ਕੌਣ ਹੈ? ਭਾਈ ਬੱਲੂ ਦੇ ਪੁੱਤਰ ਨੇ ਭਾਈ ਮਾਈ ਦਾਸ, ਭਾਈ ਮਾਈ ਦਾਸ ਦੇ ਪੁੱਤਰ ਨੇ ਭਾਈ ਮਣੀ ਸਿੰਘ ਜੀ, ਭਾਈ ਮਣੀ ਸਿੰਘ ਜੀ ਦੇ ਪੁੱਤਰ ਨੇ ਭਾਈ ਉਦੈ ਸਿੰਘ ਜੀ। ਭਾਈ ਮਣੀ ਸਿੰਘ ਕੌਣ ਨੇ? ਜਿਨ੍ਹਾਂ ਦੇ ਬੰਦ-ਬੰਦ ਕੱਟ ਕੇ ਸ਼ਹੀਦ ਹੋਏ ਜਿਹੜੇ, ਉਹਨਾਂ ਦੇ ਸੁਪੁੱਤਰ ਨੇ ਭਾਈ ਉਦੈ ਸਿੰਘ। ਮਤਲਬ ਐਡਾ ਵੱਡਾ ਪਰਿਵਾਰ ਤੇ ਇਹ ਗੁਰੂ ਸਾਹਿਬ ਦੇ ਨਾਲ ਕਿੱਥੋਂ ਜੁੜਿਆ ਹੋਇਆ ਹੈ। ਭਾਈ ਮਣੀ ਸਿੰਘ ਤਾਂ ਗੁਰੂ ਹਰਰਾਏ ਸਾਹਿਬ ਦੇ ਵੇਲੇ ਹੀ ਸਿੱਖ ਬਣ ਚੁੱਕੇ ਸੀ, ਗੁਰੂ ਘਰ ਨਾਲ ਜੁੜ ਚੁੱਕੇ ਸੀ। ਬੜਾ ਲੰਮਾ ਸਮਾਂ ਪੰਥ ਦੀ ਸੇਵਾ ਕੀਤੀ ਹੈ ਭਾਈ ਮਣੀ ਸਿੰਘ ਜੀ ਨੇ। ਭਾਈ ਮਣੀ ਸਿੰਘ ਜੀ ਦੇ ਦਸ ਪੁੱਤਰਾਂ ਚੋਂ ਸੱਤ ਪੁੱਤਰ ਸ਼ਹੀਦ ਹੋਏ ਨੇ। ਬਾਰਾਂ ਭਰਾ ਸੀ, ਬਾਰਾਂ ਭਰਾਵਾਂ ਚੋਂ ਗਿਆਰਾਂ ਭਰਾ ਸ਼ਹੀਦ ਹੋਏ ਨੇ ਭਾਈ ਮਣੀ ਸਿੰਘ ਜੀ ਹੋਰੀ। ਜਿਹੜੇ ਭਾਈ ਦਿਆਲਾ ਜੀ ਦੇਗ ਚੋਂ ਬਾਲੇ ਗਏ, ਉਹ ਵੀ ਭਾਈ ਮਣੀ ਸਿੰਘ ਜੀ ਦੇ ਭਰਾ ਸੀ। ਉਦੈ ਸਿੰਘ ਨਾ ਸ਼ਹੀਦ ਹੋ ਜਾਂਦੇ ਨੇ। ਭਾਈ ਉਦੈ ਸਿੰਘ ਸਰਸਾ ਤੋਂ ਸਰਸਾ ਤੱਕ ਪਹੁੰਚ ਪਹੁੰਚਦਿਆਂ ਜਿਹੜੀ ਮੁੱਠ ਭੇੜ ਹੁੰਦੀ ਹੈ, ਲੜਾਈ ਹੁੰਦੀ ਹੈ, ਉਸ ਵਿੱਚ ਦੁਸ਼ਮਣਾਂ ਨੂੰ ਰੋਕਦਿਆਂ ਲੜਦਿਆਂ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਜਿਹੜੇ ਭਾਈ ਬਚਿੱਤਰ ਸਿੰਘ ਨੇ, ਉਹ ਵੀ ਭਾਈ ਮਣੀ ਸਿੰਘ ਦੇ ਸੁਪੁੱਤਰ ਨੇ। ਭਾਈ ਬਚਿੱਤਰ ਸਿੰਘ ਵੀ, ਜਿਨ੍ਹਾਂ ਨੇ ਪਹਿਲਾਂ ਤਾਂ ਨਾਗਣੀ ਨਾਲ ਹਾਥੀ ਦਾ ਮੱਥਾ ਵਿੰਨਿਆ ਸੀ, ਫਿਰ ਲੜਦਿਆਂ ਸ਼ਹੀਦ ਹੋਏ ਸੀ ਭਾਈ ਬਚਿੱਤਰ ਸਿੰਘ। ਭਾਈ ਉਦੈ ਸਿੰਘ ਸ਼ਹੀਦ ਹੋ ਗਏ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਜੀਵਨ ਸਿੰਘ ਉਹ ਸ਼ਹੀਦ ਹੁੰਦੇ ਨੇ, ਕਿਉਂਕਿ ਗੁਰੂ ਸਾਹਿਬ ਬਾਕੀ ਸਾਰਾ ਪਰਿਵਾਰ ਅੱਗੇ ਭੇਜ ਦਿੱਤਾ ਜਾਂਦਾ ਆ। ਸ਼ਾਹੀ ਟਿੱਬੀ ਤੇ ਮੁੱਠ ਭੇੜ ਹੁੰਦੀ ਹੈ, ਲੜਾਈ ਹੁੰਦੀ ਹੈ। ਸਾਹਿਬਜ਼ਾਦਾ ਅਜੀਤ ਸਿੰਘ ਜੀ ਰੋਕਦੇ ਨੇ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਘੇਰੇ ਵਿੱਚ ਆਉਂਦੇ ਨੇ ਤੇ ਬਾਬਾ ਜੀਵਨ ਸਿੰਘ ਜਾਂਦੇ ਨੇ, ਇਸ ਲਈ ਉਹ ਦੁਸ਼ਮਣਾਂ ਨਾਲ ਲੜਾਈ ਲੜਦੇ ਨੇ। ਲੜਦਿਆਂ ਹੋਇਆਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਘੇਰੇ ਚੋਂ ਕੱਢ ਕੇ ਅੱਗੇ ਤੋਰਦੇ ਨੇ, ਆਪ ਲੜਦਿਆਂ ਲੜਦਿਆਂ ਉਹ ਵੀ ਸ਼ਹੀਦ ਹੋ ਜਾਂਦੇ ਨੇ। ਮਤਲਬ ਇਹ ਉਹ ਸ਼ਹੀਦ ਨੇ ਜਿਹੜੇ ਚਮਕੌਰ ਨਹੀਂ ਪਹੁੰਚੇ, ਜਿਹੜੇ ਰਸਤੇ ਵਿੱਚ ਸ਼ਹੀਦ ਹੋਏ ਨੇ। ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ, ਭਾਈ ਬਚਿੱਤਰ ਸਿੰਘ। ਭਾਈ ਬਚਿੱਤਰ ਸਿੰਘ ਅੱਗੇ ਸ਼ਹੀਦ ਹੋਣਗੇ ਜਾ ਕੇ। ਹੋਰ ਵੀ ਬੇਅੰਤ ਐਸੇ ਸਿੱਖ ਸੀ ਜਿਹੜੇ ਜਿਨ੍ਹਾਂ ਦੇ ਨਾਮ ਇਤਿਹਾਸ ਨੇ ਇਤਿਹਾਸ ਵਿੱਚ ਨਹੀਂ ਆਏ। ਗੁਰੂ ਪਿਆਰਿਓ, ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਸਰਸਾ ਦੇ ਕਿਨਾਰੇ ਮਹਾਰਾਜ ਪਹੁੰਚਦੇ ਨੇ। ਛੇ ਪੋਹ ਦੀ ਰਾਤ ਆਨੰਦਪੁਰ ਛੱਡਿਆ। ਵੇਖੋ, ਜਿਹੜਾ ਵੀਹ ਇੱਕੀ ਦਸੰਬਰ ਦੀ ਖੇਡ ਹੈ ਨਾ, ਇਹ ਨਹੀਂ ਰਲਣੀ, ਇਹ ਤਾਂ ਆਏ ਸਾਲ ਡੇਟ ਬਦਲ ਜਾਂਦੀ ਹੈ। ਹੁਣ ਅੱਜ ਛੇ ਪੋਹ ਹੈ, ਅੱਜ ਵੀਹ ਦਸੰਬਰ ਹੈ, ਅਗਲੇ ਸਾਲ ਹੋ ਸਕਦਾ ਬਦਲ ਜੇ। ਆਪਾਂ ਨੂੰ ਤਾਂ ਦੇਸੀ ਤਰੀਕਾਂ ਯਾਦ ਰੱਖਣੀਆਂ ਪੈਣਗੀਆਂ, ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ, ਤੇਰਾਂ ਪੋਹ ਤੱਕ, ਤੇਰਾਂ ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ। ਇਸ ਲਈ ਦੇਸੀ ਅੰਗਰੇਜ਼ੀ ਤਰੀਕ ਹੈ ਜਿਹੜੀ, ਉਹ ਹੋ ਸਕਦਾ ਅਗਲੇ ਸਾਲ ਇੱਕੀ ਬਾਈ ਦਸੰਬਰ ਆ ਜੇ, ਜਾਂ ਉਹ ਦੋ ਇੱਕ ਦੋ ਦਿਨਾਂ ਦਾ ਫਰਕ ਪੈਂਦਾ ਰਹਿੰਦਾ ਹੈ। ਗੁਰੂ ਪਿਆਰਿਓ, ਇਸ ਲਈ ਜਦੋਂ ਸਤਿਗੁਰੂ ਸਰਸਾ ਦੇ ਕਿਨਾਰੇ ਪਹੁੰਚਦੇ ਨੇ, ਮੁੱਠ ਭੇੜ ਉੱਥੇ ਵੀ ਹੋ ਰਹੀ ਹੈ, ਜੰਗ ਹੋ ਰਹੀ ਹੈ, ਦੁਸ਼ਮਣਾਂ ਨਾਲ ਸਿੰਘ ਲੜਦੇ ਪਏ ਨੇ, ਪਰ ਉੱਥੇ ਅੰਮ੍ਰਿਤ ਵੇਲੇ ਦਾ ਸਮਾਂ ਆ ਗਿਆ। ਉੱਥੇ ਮਹਾਰਾਜ ਨੇ ਫਿਰ ਆਪਣਾ ਨੇਮ ਪੂਰਾ ਕੀਤਾ ਹੈ, ਉੱਥੇ ਬਾਣੀ ਪੜ੍ਹੀ ਹੈ, ਆਸਾ ਕੀ ਵਾਰ ਦਾ ਕੀਰਤਨ ਕੀਤਾ ਹੈ, ਜਿਹੜਾ ਹਰ ਰੋਜ਼ ਦਾ ਨੇਮ ਸੀ ਮਹਾਰਾਜ ਦਾ। ਜੰਗ ਦੇ ਦੌਰਾਨ ਦੇ ਜੰਗ ਦੇ ਸਮੇਂ ਦੇ ਦੌਰਾਨ ਵੀ ਉਹ ਨੇਮ ਨਿਭਾਇਆ ਆ। ਇਹ ਸਾਡੇ ਲਈ ਪੂਰਨੇ ਪਾ ਕੇ ਗਏ ਨੇ। ਬਾਣੀ ਨੂੰ ਕਿੱਡੀ ਤਰਜੀਹ ਦਿੰਦੇ ਨੇ ਮਹਾਰਾਜ। ਗੁਰੂ ਪਿਆਰਿਓ, ਸਿੱਖ ਨੂੰ ਵੀ, ਜਿਹੜਾ ਸਿੱਖ ਸਤਿਗੁਰਾਂ ਦੀ ਕਿਰਪਾ ਦਾ ਪਾਤਰ ਬਣਨਾ ਚਾਹੁੰਦਾ ਆ, ਜਿਹੜਾ ਮਹਾਰਾਜ ਦੀ ਖੁਸ਼ੀ ਲੈਣਾ ਚਾਹੁੰਦਾ ਆ, ਉਹਨੂੰ ਬਾਣੀ ਨੂੰ ਤਰਜੀਹ ਦੇਣੀ ਪਵੇਗੀ, ਉਹਨੂੰ ਸ਼ਬਦ ਨੂੰ ਤਰਜੀਹ ਦੇਣੀ ਪਵੇਗੀ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਆਪ ਸਵਾਰੈ ਮੈਂ ਮਿਲੈ, ਆਪਣੇ ਆਪ ਨੂੰ ਸਵਾਰਨ ਤੋਂ ਗੱਲ ਸ਼ੁਰੂ ਕਰਨੀ ਪੈਣੀ ਹੈ। ਮੈਂ ਸੁਧਰ ਗਿਆ, ਮੈਂ ਸਵਰ ਗਿਆ, ਸਾਨੂੰ ਕਿਸੇ ਹੋਰ ਨੇ ਨਹੀਂ ਸੁਧਾਰਨਾ, ਸਾਨੂੰ ਆਪਣੇ ਆਪ ਨੂੰ ਸੁਧਾਰਨਾ ਪੈਣਾ ਹੈ। ਸਵਾਰਨਾ ਕਿਹਨੇ ਹੈ? ਸ਼ਬਦ ਨੇ, ਬਾਣੀ ਨੇ, ਨਾਮ ਨੇ। ਸ਼ਬਦ ਗੁਰੂ ਹੈ। ਸ਼ਬਦ ਦੇ ਲੜ ਲੱਗਾਂਗੇ, ਗੁਰੂ ਦੇ ਲੜ ਲੱਗਾਂਗੇ, ਗੁਰੂ ਦੇ ਲੜ ਲੱਗਾਂਗੇ, ਗੁਰੂ ਅੰਦਰ ਦੀਆਂ ਖੋਟਾਂ ਦੂਰ ਕਰੇਗਾ, ਅੰਦਰ ਦੀਆਂ ਕਮੀਆਂ ਦੂਰ ਕਰੇਗਾ। ਸ਼ਬਦ ਤੋਂ ਬਿਨਾਂ ਕਿਸੇ ਹੋਰ ਵਿੱਚ ਤਾਕਤ ਹੀ ਹੈ ਨਹੀਂ ਜਿਹੜਾ ਅੰਦਰ ਦੀਆਂ ਕਮੀਆਂ, ਅੰਦਰ ਦੇ ਖੋਟਾਂ ਨੂੰ, ਅੰਦਰ ਦੀ ਮੈਲ ਨੂੰ ਦੂਰ ਕਰ ਦੇਵੇ। ਤੇ ਸ਼ੱਕ ਕੋਈ ਨਹੀਂ ਇਹਦੇ ਵਿੱਚ, ਨਿਰਮਲ ਗੁਰੂ ਹੈ। ਆਪਾਂ ਤਾਂ ਭਾਈ ਮੈਲੇ ਆ, ਹਮ ਮੈਲੇ ਤੁਮ ਊਜਲ ਕਰ। ਉਹ ਵੱਖਰੀ ਬਾਤ ਹੈ। ਜੇ ਕੋਈ ਹੰਕਾਰੀ ਪੁਰਸ਼ ਹੈ, ਆਪਣੇ ਆਪ ਨੂੰ ਕਹੀ ਜਾਵੇ ਮੈਂ ਅੱਤ ਦਾ ਪਵਿੱਤਰ ਆ, ਉਹ ਹੰ ਉਹ ਪਵਿੱਤਰ ਹੈ ਨਹੀਂ। ਜਿਹੜਾ ਪਵਿੱਤਰ ਹੁੰਦਾ ਨਾ, ਉਹ ਕਹਿੰਦਾ ਹੀ ਨਹੀਂ ਮੈਂ ਪਵਿੱਤਰ ਆ, ਉਹ ਕਹਿੰਦਾ ਮੈਂ ਤਾਂ ਬਹੁਤ ਮੈਲਾ ਆ। ਇਹ ਤਾਂ ਇਸ ਘਰ ਦੀ ਨਿਸ਼ਾਨੀ ਹੈ। ਜਿਹੜੇ ਕਹਿੰਦੇ ਨੇ ਅਸੀਂ ਪਵਿੱਤਰ ਆ, ਉਹ ਖਾਲੀ ਨੇ। ਜਿਹੜੇ ਕਹਿੰਦੇ ਅਸੀਂ ਮੈਲੇ ਆ, ਹੋ ਸਕਦਾ ਉਹਨਾਂ ਦੇ ਪੱਲੇ ਬਹੁਤ ਕੁਝ ਹੋਵੇ। ਇਸ ਲਈ ਆਪਾਂ ਤਾਂ ਮੈਲੇ ਆ ਭਾਈ, ਆਪਾਂ ਉਦਾਂ ਨਹੀਂ ਕਹਿ ਰਹੇ, ਸੱਚਮੁੱਚ ਹੀ ਮੈਲੇ ਆ। ਸਾਡਾ ਗੁਰੂ ਨਿਰਮਲ ਹੈ, ਉਹ ਸਮਰੱਥ ਹੈ, ਉਹ ਬਹੁਤ ਦਿਆਲੂ ਕਿਰਪਾਲੂ ਆ। ਹਾਂ, ਇਹਦੇ ਲੜ ਲੱਗਾਂਗੇ, ਪੂਰੇ ਗੁਰੂ ਦੇ ਸ਼ਬਦ ਦੇ ਲੜ ਲੱਗਾਂਗੇ ਤਾਂ ਆਪਾਂ ਜ਼ਰੂਰ ਪਵਿੱਤਰ ਹੋ ਸਕਦੇ ਹਾਂ। ਪਰ ਇਹਦੇ ਨਾਲ ਜੁੜਨ ਤੋਂ ਬਿਨਾਂ ਪਵਿੱਤਰਤਾ ਹੀ ਨਹੀਂ ਆਉਂਦੀ, ਨਿਰਮਲਤਾ ਹੀ ਨਹੀਂ ਆਉਂਦੀ। ਸ਼ਬਦ ਪੜ੍ਹਿਆ ਮਹਾਰਾਜ ਨੇ, ਆਸਾ ਕੀ ਵਾਰ ਦਾ ਕੀਰਤਨ ਕੀਤਾ, ਨੇਮ ਨਿਭਾਇਆ, ਬਾਣੀ ਪੜ੍ਹੀ, ਤਾਂ ਬੇਨਤੀ ਆਪਾਂ ਕਰ ਰਹੇ ਹਾਂ। ਐਸੇ ਸਮਿਆਂ ਦੇ ਵਿੱਚ ਵੀ ਸਿੱਖਿਆਵਾਂ ਦਿੰਦੇ ਪਏ ਨੇ, ਸ਼ਬਦ ਨਾਲ ਜੋੜਦੇ ਪਏ ਨੇ ਵੀ ਸਿੱਖਾ ਕੈਸਾ ਵੀ ਸਮਾਂ ਬਣ ਜੇ, ਸ਼ਬਦ ਨਾਲੋਂ ਨਾ ਟੁੱਟੀ, ਸ਼ਬਦ ਨਾਲ ਜੁੜਿਆ ਰਹੇ। ਆਪਾਂ ਜੁੜਨ ਵਾਲੇ ਕੌਣ ਆ? ਆਪਾਂ ਤਾਂ ਬੇਨਤੀਆਂ ਕਰਨੀਆਂ, ਮਹਾਰਾਜ ਸਾਨੂੰ ਜੋੜ ਕੇ ਰੱਖਿਓ ਆਪਣੇ ਨਾਲ, ਆਪਣੇ ਚਰਨਾਂ ਨਾਲ। ਸਾਡੇ ਤਾਂ ਤਾਕਤ ਹੀ ਨਹੀਂ ਅਸੀਂ ਤੇਰੇ ਤੇਰੇ ਨਾਲ ਜੁੜ ਸਕੀਏ। ਤੂੰ ਸਾਡੀ ਬਾਂਹ ਪਕੜ ਲੈ, ਅਸੀਂ ਤੇਰੀ ਬਾਂਹ ਨਹੀਂ ਪਕੜ ਸਕਦੇ। ਅਸੀਂ ਤਾਂ ਵਿਕਾਰੀ ਬੰਦੇ ਆ, ਵਿਕਾਰੀ ਪੁਰਸ਼ ਆ। ਗੁਰੂ ਬਹੁਤ ਸਮਰੱਥ ਹੈ, ਗੁਰੂ ਬਹੁਤ ਵੱਡਾ ਹੈ। ਗੁਰੂ ਪਿਆਰਿਓ, ਸਤਿਗੁਰਾਂ ਨੇ ਨੇਮ ਨਿਭਾਇਆ ਹੈ ਆਸਾ ਕੀ ਵਾਰ ਦਾ। ਨੇਮ ਨਿਭਾ ਕੇ, ਭੋਗ ਪਾ ਕੇ ਚਾਲਾ ਮਾਰਿਆ ਆ ਅੱਗੇ ਨੂੰ। ਜਦੋਂ ਸਰਸਾ ਪਾਰ ਕੀਤੀ ਹੈ ਨਾ, ਉਦੋਂ ਵੀ ਉਦੋਂ ਹੀ ਅਸਲ ਵਿੱਚ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਜਦੋਂ ਸਰਸਾ ਮਹਾਰਾਜ ਪਾਰ ਕਰਦੇ ਨੇ, ਬੜਾ ਸਾਹਿਤ ਰੁੜ ਜਾਂਦਾ ਆ, ਬੜੇ ਸਿੰਘ ਰੁੜ ਜਾਂਦੇ ਨੇ ਸਰਸਾ ਦੇ ਅੰਦਰ ਜਦੋਂ ਮਹਾਰਾਜ ਪਾਰ ਕਰਦੇ ਨੇ। ਤੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ।
ਇੱਕ ਹਿੱਸਾ ਵੇਖੋ ਕਿਵੇਂ ਕਿਵੇਂ ਖੇਡ ਹੈ ਗੁਰੂ ਪਿਆਰਿਓ। ਸਤਿਗੁਰੂ ਜੀ ਦਾ ਇੱਕ ਹਿੱਸਾ ਪਰਿਵਾਰ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਣੀ ਸਿੰਘ ਜੀ ਦਿੱਲੀ ਵੱਲ ਨੂੰ ਚਾਲਾ ਪਾ ਦਿੰਦੇ ਨੇ। ਕੀ ਮਹਾਰਾਜ ਆਪ ਨਹੀਂ ਸੀ ਦਿੱਲੀ ਨੂੰ ਜਾ ਸਕਦੇ? ਜਾ ਸਕਦੇ ਸੀ। ਕੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਤੇ ਮਾਤਾ ਗੁਜਰ ਕੌਰ ਨੂੰ ਨਹੀਂ ਸੀ ਦਿੱਲੀ ਲਿਜਾ ਸਕਦੇ? ਲਿਜਾ ਸਕਦੇ ਸੀ, ਪਰ ਨਹੀਂ, ਇੱਥੇ ਮਹਾਰਾਜ ਨੇ ਭਾਣੇ ਕੁਝ ਹੋਰ ਵਰਤਾਉਣੇ ਨੇ। ਤਿੰਨ ਹਿੱਸਿਆਂ 'ਚ ਪਰਿਵਾਰ ਜਿਹੜਾ ਵੰਡਿਆ ਗਿਆ, ਮਾਤਾਵਾਂ ਨੂੰ ਨਹੀਂ ਨਾਲ ਰੱਖਿਆ। ਬੜੀ ਦੂਰ ਦ੍ਰਿਸ਼ਟੀ ਹੈ ਮਹਾਰਾਜ ਦੀ। ਦੋਨਾਂ ਮਾਤਾਵਾਂ ਨੂੰ ਨਾਲ ਨਹੀਂ ਰੱਖਿਆ। ਦਿੱਲੀ ਵਾਲੇ ਪਾਸੇ ਮਾਤਾਵਾਂ ਗਈਆਂ, ਭਾਈ ਮਣੀ ਸਿੰਘ ਜੀ ਗਏ ਨਾਲ। ਇਹ ਬੜੀ ਦੂਰ ਦ੍ਰਿਸ਼ਟੀ ਹੈ ਪਾਤਸ਼ਾਹ ਦੀ। ਆਪਣੇ ਸਾਹਿਬਜ਼ਾਦਿਆਂ ਨੂੰ ਵੱਖ-ਵੱਖ ਥਾਵਾਂ ਤੇ ਤੋਰਿਆ, ਤਿੰਨ ਹਿੱਸਿਆਂ 'ਚ ਪਰਿਵਾਰ ਹੋਇਆ। ਇੱਕ ਹਿੱਸਾ ਚਮਕੌਰ, ਦੂਸਰਾ ਹਿੱਸਾ ਸਰਹੰਦ, ਤੀਸਰਾ ਹਿੱਸਾ ਦਿੱਲੀ। ਇਹ ਸੀ ਜੀ ਅੱਜ ਦਾ ਪ੍ਰਸੰਗ ਜੋ ਅੱਜ ਆਪਾਂ ਸਾਂਝ ਪਾਈ ਹੈ ਛੇ ਪੋਹ ਦੀ, ਕਿ ਅਨੰਦਪੁਰ ਛੱਡ ਕੇ ਮਹਾਰਾਜ ਸਰਸਾ ਤੱਕ ਪਹੁੰਚਦੇ ਨੇ ਤੇ ਹੁਣ ਸੱਤ ਪੋਹ ਨੂੰ ਅੰਮ੍ਰਿਤ ਵੇਲੇ ਆਰਸਾ ਕੀ ਵਾਰ ਦਾ ਕੀਰਤਨ ਨੇਮ ਪੂਰਾ ਕਰਦੇ ਨੇ, ਭੋਗ ਪਾਉਂਦੇ ਨੇ, ਸਰਸਾ ਪਾਰ ਕਰਦੇ ਨੇ, ਤਿੰਨ ਹਿੱਸਿਆਂ 'ਚ ਪਰਿਵਾਰ ਵੰਡਿਆ ਜਾਂਦਾ। ਬਾਕੀ ਅਗਲਾ ਪ੍ਰਸੰਗ ਆਪਾਂ ਅੱਗੇ ਸਰਵਣ ਕਰਾਂਗੇ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰੂ ਜੀ ਦਾ, ਆਪ ਸੰਗਤ ਦਾ। ਸੋ ਇੰਨੀ ਬੇਨਤੀ ਪ੍ਰਵਾਨ ਕਰੋ ਜੀ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।